ਸੜਕਾਂ ਟੁੱਟੀਆਂ ਪਈਆਂ, ਲੋਕਾਂ ਨੂੰ ਆਉਣ ਜਾਣ ਲਈ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਇਸ ਵੇਲੇ ਅਸੀਂ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਮੌਜੂਦ ਆ, ਜਿੱਥੇ ਹਾਲਾਤ ਹਾਲੇ ਵੀ ਬਦ ਤੋਂ ਬੱਤਰ ਜਿਹੜੇ ਆ ਉਹ ਬਣੇ ਹੋਏ ਆ। ਹੜ੍ਹ ਗਿਆਂ ਨੂੰ ਦੋ ਮਹੀਨੇ ਦੇ ਕਰੀਬ ਸਮਾਂ ਹੋ ਚੱਲਿਆ, ਤਾਂ ਰੋਡ ਨੂੰ ਲੈ ਕੇ ਹੋਰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਤੁਹਾਨੂੰ?
ਜੀ ਮੁਸ਼ਕਲਾਂ ਦੇ ਇੱਥੇ ਬਹੁਤ ਆ ਰਹੀਆਂ ਜੀ। ਵੱਡੀ ਮੁਸ਼ਕਲ ਤਾਂ ਸੜਕ ਦੀ ਆ ਰਹੀ ਆ, ਰਾਹਾਂ ਦੀ ਆ ਰਹੀ ਆ।
ਤੇ ਵੀ ਇੱਥੋਂ ਗੁਰਦੁਆਰਾ ਸਾਹਿਬ ਹੈ ਜੀ ਸਾਹਮਣੇ, ਬਹੁਤ ਜ਼ਿਆਦਾ ਪਰੇਸ਼ਾਨ ਆ ਰਹੀ ਹੈ ਸੰਗਤ ਨੂੰ ਲੰਘਣ ਦੇ। ਤੜਕੇ ਅੰਮ੍ਰਿਤ ਵੇਲੇ ਜਦੋਂ ਜਾਂਦੀ ਆ, ਉਦੋਂ ਬਹੁਤ ਦਿੱਕਤ ਆਉਂਦੀ ਆ ਵੀ ਮੋਟਰਸਾਈਕਲ ਤੇ ਵੀ ਔਖਾ। ਇਹ ਜਿਹੜਾ ਚਾਰ ਪੰਜ ਪਿੰਡ ਜੋੜਦੀ ਆ, ਅਗਲੇ ਪਾਸੇ ਜਾ ਕੇ ਪਿੰਡਾਂ ਦੇ ਵਿੱਚ ਦੀ ਹੋ ਕੇ ਇਹ ਕੋਟ ਬੁੱਢੇ ਵਾਲਾ ਜਿਹੜਾ ਵੱਡਾ ਰੋਡ ਉਹਦੇ ਵਿੱਚ ਵੀ ਇਹ ਪੈ ਜਾਂਦੀ ਹੈ ਜੀ। ਇਸ ਕਰਕੇ ਆਵਾਜਾਈ ਬਹੁਤ ਜ਼ਿਆਦੀ ਹੈ ਤੇ ਜਲਦੀ ਤੋਂ ਜਲਦੀ ਇਸ ਸੜਕ ਦਾ ਕੋਈ ਹੱਲ ਕੱਢਿਆ ਜਾਵੇ।
ਜਦੋਂ ਇਹ ਪਾਣੀ ਆ ਰਾਹ ਬੰਦ ਹੋ ਜਾਂਦਾ ਏ, ਫਿਰ ਜੀ ਮੰਨ ਲਓ ਆਵਾਜਾਈ ਕੋਈ ਫਿਰ ਰਾਸ਼ਨ ਵੀ ਨਹੀਂ ਪਹੁੰਚਦਾ ਕੋਈ ਹੜ੍ਹ ਪੀੜਤਾਂ ਵਾਸਤੇ, ਗਾਂਹ ਵਾਸਤੇ। ਪੱਠੇ ਕਿਉਂ ਮਰ ਚੁੱਕੇ ਨੇ, ਝੋਨਾ ਵੀ ਮਰਿਆ ਹੋਇਆ ਏ। ਇਸ ਕਰਕੇ ਡੰਗਰਾਂ ਦੀ ਜ਼ਿਆਦਾ ਬਹੁਤ ਪ੍ਰੋਬਲਮ ਹੈ ਮੱਝਾਂ ਵਾਸਤੇ ਸਾਨੂੰ ਜੀ ਚਾਰੇ ਦੀ।
ਇੱਥੋਂ ਸਕੂਲੀ ਵੈਨਾਂ ਵੀ ਜਿਹੜੀਆਂ ਉਹ ਬੱਚੇ ਲੈ ਕੇ ਲੰਘਦੀਆਂ,
ਉਹਨਾਂ ਨੂੰ ਬਹੁਤ ਦਿੱਕਤ ਵਿਚਾਰੇ ਨੂੰ ਆਉਂਦੀ ਹੈ, ਕਿਉਂਕਿ ਹੁਣ ਮਹੀਨੇ ਦੋ ਮਹੀਨੇ ਪਾਣੀ ਰਿਹਾ ਏ ਤੇ ਜਵਾਕਾਂ ਦੀਆਂ ਬਹੁਤ ਪੜ੍ਹਾਈਆਂ ਖਰਾਬ ਹੋਈਆਂ ਏ।
ਵੀ ਜਿਹੜਾ ਇਹ ਪਾਣੀ ਇੱਥੇ ਪੂਰਾ ਮੰਨ ਲਓ ਅੱਗੇ ਵਾਲੇ ਪਾਸੇ ਉਹ ਰੁਕ ਗਿਆ ਤੇ ਇਹ ਇੱਥੇ ਹੀ ਸੁੱਕਣਾ ਹੈ। ਇਹਦੇ ਨੂੰ ਦਸ ਦਿਨ ਲੱਗ ਜਾਣ, ਵੀਹ ਦਿਨ ਲੱਗ ਜਾਣ, ਮਹੀਨਾ ਲੱਗ ਜੇ। ਇਹਨਾਂ ਪੈਲੀਆਂ ਦੇ ਵਿੱਚ ਹੋ ਸਕਦਾ ਵੀ ਸੌ ਪਰਸੈਂਟ ਕਣਕ ਦੀ ਬਿਜਾਈ ਨਾ ਹੋ ਸਕੇ।
ਕੋਈ ਆਇਆ ਇੱਥੇ ਦੇਖਣ ਸੜਕ ਰੋਡ ਨੂੰ?
ਜੀ ਆਉਂਦੇ ਬਥੇਰੇ ਰਹੇ, ਪਰ ਸਾਰੇ ਤੁਹਾਨੂੰ ਦੱਸਿਆ ਵੀ ਲਾਰੇ ਲਾ ਕੇ ਚਲ ਜਾਂਦੇ ਰਹੇ ਆ, ਕਿਸੇ ਨੇ ਕੁਝ ਨਹੀਂ ਕੀਤਾ। ਤੇ ਇੱਥੇ ਜਿਹੜੀਆਂ ਸੰਸਥਾ ਆਈਆਂ ਉਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ ਜੀ। ਸਰਕਾਰਾਂ ਵੀ ਆਉਂਦੀਆਂ ਰਹੀਆਂ ਪਰ ਉਹਨਾਂ ਨੇ ਉਹਨਾਂ ਕੀਤਾ ਕੁਛ।
ਕੋਈ ਖਰਾਬਾ ਹਜੇ ਮਿਲਿਆ ਨਹੀਂਗਾ?
ਨਹੀਂ ਜੀ, ਅਜੇ ਕਿਸੇ ਨੂੰ ਸਾਡੇ ਪਿੰਡ ਮਿਲਿਆ ਨਹੀਂਗਾ। ਦੋ ਢਾਈ ਸੌ ਘਰ ਹੈ ਜੀ ਪਿੰਡ ਸਾਡੇ ਵਿੱਚ ਤੇ ਕਿਸੇ ਨੂੰ ਖਰਾਬਾ ਨਹੀਂ ਅਜੇ ਮਿਲਿਆ। ਜੇ ਮੰਨ ਲਓ ਇਹ ਰਾਹ ਉੱਚਾ ਕਰਕੇ ਬਣਾਇਆ ਜਾਵੇ, ਸੜਕ ਬਣਾਈ ਜਾਵੇ, ਪਾਣੀ ਫਿਰ ਜਿੰਨਾ ਮਰਜ਼ੀ ਭਾਵੇਂ ਆ ਜੇ, ਫਿਰ ਕਿਉਂਕਿ ਸੜਕ ਫਿਰ ਆਵਾਜਾਈ ਚੱਲੀ ਜਾਊਗੀ। ਤੇ ਇਸ ਕਰਕੇ ਉਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਕੋਈ ਰਾਹ ਟੁੱਟੇ ਟੱਟੇ ਨੇ ਸਾਰੇ ਬਣਾਏ ਜਾਣ।
ferozpur ਅੰਦਰ ਆਏ ਹੜ੍ਹਾਂ ਨੂੰ ਗਿਆ ਹੋਇਆ ਦੋ ਮਹੀਨੇ ਦੇ ਕਰੀਬ ਸਮਾਂ ਹੋ ਚੱਲਿਆ। ਇਸ ਵੇਲੇ ਅਸੀਂ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਮੌਜੂਦ ਆ, ਜਿੱਥੇ ਹਾਲਾਤ ਹਾਲੇ ਵੀ ਬਦ ਤੋਂ ਬੱਤਰ ਜਿਹੜੇ ਆ ਉਹ ਬਣੇ ਹੋਏ ਆ। ਸੜਕਾਂ ਟੁੱਟੀਆਂ ਪਈਆਂ, ਲੋਕਾਂ ਨੂੰ ਆਉਣ ਜਾਣ ਲਈ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿ ਇਸ ਵੇਲੇ ਅਸੀਂ ferozpur ਦੇ ਪਿੰਡ ਨਿਹਾਲਾ ਲਵੇਰਾ ਵਿਖੇ ਮੌਜੂਦ ਆ। ਤਾਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ferozpur ਦੇ ਪਿੰਡ ਨਿਹਾਲਾ ਲਵੇਰਾ ਦੀਆਂ ਹਨ। ਇਹ ਰੋਡ ਜਿਹੜਾ ਉਹ ਕਈ ਪਿੰਡਾਂ ਨੂੰ ਸ਼ਹਿਰ ਨਾਲ ਜਿਹੜਾ ਜੋੜਦਾ। ਤਾਂ ਇਸ ਰੋਡ ਦੀ ਗੱਲ ਕਰ ਲਈਏ ਤਾਂ ਇਸ ਰੋਡ ਤੋਂ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਜਿਹੜਾ ਉਹ ਕਿਸੇ ਟਾਈਮ ਲੰਘਦਾ ਸੀਗਾ ਜਦੋਂ ਹੜ੍ਹ ਆਏ ਸੀਗੇ। ਹਾਲੇ ਵੀ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਨੀਵੀਆਂ ਜ਼ਮੀਨਾਂ ਉਹਨਾਂ ਵਿੱਚ ਪਾਣੀ ਜਿਹੜਾ ਹਾਲੇ ਵੀ ਖੜਾ ਜਿਹੜਾ ਉਹ ਨਜ਼ਰ ਆ ਰਿਹਾ। ਤਾਂ ਜਿੱਥੇ ਕਿਸਾਨਾਂ ਨੂੰ ਮੁਸ਼ਕਲ ਹੋਈ ਪਈ ਆ ਜ਼ਮੀਨਾਂ ਵਾਹੀਯੋਗ ਬਣਾਉਣ ਲਈ, ਉੱਥੇ ਹੀ ਕਿਤੇ ਨਾ ਕਿਤੇ ਰਾਹਗੀਰਾਂ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ। ਤਾਂ ਸਾਡੇ ਨਾਲ ਲੋਕ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਕੀ ਆ ਤੁਹਾਡਾ?
ਜੀ ਨਾਮ ਨਿਰਵੈਰ ਸਿੰਘ, ਪਿੰਡ ਮੁੱਠਿਆਂ ਵਾਲਾ ਜੀ।
ਨਿਰਵੈਰ ਜੀ, ਹੜ੍ਹ ਗਿਆਂ ਨੂੰ ਦੋ ਮਹੀਨੇ ਦੇ ਕਰੀਬ ਸਮਾਂ ਹੋ ਚੱਲਿਆ, ਤਾਂ ਰੋਡ ਨੂੰ ਲੈ ਕੇ ਹੋਰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਤੁਹਾਨੂੰ?
ਜੀ ਮੁਸ਼ਕਲਾਂ ਦੇ ਇੱਥੇ ਬਹੁਤ ਆ ਰਹੀਆਂ ਜੀ। ਵੱਡੀ ਮੁਸ਼ਕਲ ਤਾਂ ਸੜਕ ਦੀ ਆ ਰਹੀ ਆ, ਰਾਹਾਂ ਦੀ ਆ ਰਹੀ ਆ। ਸਾਡਾ ਉੱਧਰ ਇੱਥੋਂ ਕਿਲੋਮੀਟਰ ਰਾਹ ਪੈਂਦਾ ਜੀ ਪੈਲੀਆਂ ਨੂੰ, ਉਹ ਬੰਨ ਟੁੱਟਾ ਹੋਇਆ ਜੀ। ਹੁਣ ਇਹਦੀ ਅਸੀਂ ਲੰਘ ਰਹੇ ਆ ਤੇ ਇਹਦੀ ਤਿੰਨ ਚਾਰ ਪਿੰਡ ਲੰਘਣ ਡਏ ਆ ਇਹ ਰਾਹ ਸਾਨੀ। ਤੇ ਕਿਉਂਕਿ ਜਿਹੜੀ ਮੁਸ਼ਕਲਾਂ ਕਿਉਂਕਿ ਪਾਣੀ ਦੀ ਬਹੁਤ ਜ਼ਿਆਦਾ ਆਈਆਂ, ਕਿਉਂਕਿ ਪੱਠੇ ਕਿਉਂਕਿ ਮਰ ਚੁੱਕੇ ਨੇ, ਝੋਨਾ ਵੀ ਮਰਿਆ ਹੋਇਆ ਹੈ। ਇਸ ਕਰਕੇ ਡੰਗਰਾਂ ਦੀ ਜ਼ਿਆਦਾ ਬਹੁਤ ਪ੍ਰੋਬਲਮ ਹੈ ਮੱਝਾਂ ਵਾਸਤੇ ਸਾਨੂੰ ਜੀ। ਚਾਰੇ ਦੀ ਚਾਰ ਚਾਰ ਆਉਂਦਾ ਵੀ ਰਿਹਾ, ਚੋਕਰ ਵੀ ਆਉਂਦਾ ਰਿਹਾ ਹੈ, ਪਰ ਕਈ ਵਾਰੀ ਨਹੀਂ ਮਿਲ ਮਿਲਦਾ ਰਿਹਾ। ਹੁਣ ਮੁਸ਼ਕਲ ਆ ਰਹੀ ਹੈ ਜੀ, ਹੁਣ ਕੋਈ ਸ਼ੈ ਨਹੀਂ ਪਾਉਣ ਵਾਸਤੇ ਡੰਗਰਾਂ ਨੂੰ ਹੈਗੀ। ਹਾਂਜੀ।
ਤਾਂ ਰੋਡ ਨੂੰ ਲੈ ਕੇ ਕਿੰਨੀ ਕੁ ਪਰੇਸ਼ਾਨੀ ਆ ਰਹੀ?
ਰੋਡ ਨੂੰ ਜੇ ਤੁਸੀਂ ਵੇਖਣੀ ਰਹੇ ਜੀ, ਬਹੁਤ ਮੁਸ਼ਕਲ ਆ ਰਹੀ ਹੈ ਜੀ। ਜੇ ਪਾਣੀ ਆਉਂਦਾ ਹੈ ਉਦੋਂ ਉੱਪਰ ਦੀ ਲੰਘਦਾ ਜੀ ਪਾਣੀ ਦੇ ਇਹ ਰਾਹ ਦੇ। ਜੇ ਮੰਨ ਲਓ ਉੱਚਾ ਕਰਕੇ ਬਣਾਇਆ ਹੋਵੇ ਤੇ ਫਿਰ ਮੰਨ ਲਓ ਵੀ ਇੰਨਾ ਪਾਣੀ ਉੱਤੋਂ ਹੀ ਲੰਘ, ਫਿਰ ਮੰਨ ਲਓ ਜੇ ਆਵਾਜਾਈ ਚੱਲੀ ਜਾਊਗੀ, ਫਿਰ ਪ੍ਰੋਬਲਮ ਘੱਟ ਆਊਗੀ। ਜਦੋਂ ਇਹ ਪਾਣੀ ਆ ਰਾਹ ਬੰਦ ਹੋ ਜਾਂਦਾ ਏ, ਫਿਰ ਜੀ ਮੰਨ ਲਓ ਫਿਰ ਆਵਾਜਾਈ ਕੋਈ ਫਿਰ ਰਾਸ਼ਨ ਵੀ ਨਹੀਂ ਪਹੁੰਚਦਾ ਕੋਈ ਹੜ੍ਹ ਪੀੜਤਾਂ ਵਾਸਤੇ, ਗਾਂਹ ਵਾਸਤੇ। ਫਿਰ ਉੱਥੇ ਬੰਨ੍ਹ 'ਤੇ ਜੋ ਫਿਰ ਆਉਂਦਾ ਉੱਥੋਂ ਹੀ ਮਿਲਦਾ ਜੀ। ਇਸ ਕਰਕੇ ਮੰਨ ਲਓ ਵੀ ਜਿਵੇਂ ਗੱਡੀਆਂ ਦੀ ਆਵਾਜਾਈ, ਮੋਟਰਸਾਈਕਲਾਂ ਦੀ ਆ, ਉਹ ਪਾਣੀ ਕਰਕੇ ਇਸ ਰੁਕ ਜਾਂਦੀ ਆ, ਕਿਉਂਕਿ ਤਿੰਨ ਚਾਰ ਪਿੰਡ ਇਸ ਇਹਦੀ ਲੰਘਦੇ ਆ, ਘਰਾਂ ਨੂੰ ਜਾਂਦੇ ਆ।
ਕੋਈ ਆਇਆ ਇੱਥੇ ਦੇਖਣ ਸੜਕ ਰੋਡ ਨੂੰ?
ਜੀ ਆਉਂਦੇ ਬਥੇਰੇ ਰਹੇ, ਪਰ ਸਾਰੇ ਤੁਹਾਨੂੰ ਦੱਸਿਆ ਵੀ ਲਾਰੇ ਲਾ ਕੇ ਚਲ ਜਾਂਦੇ ਰਹੇ ਆ, ਕਿਸੇ ਨੇ ਕੁਝ ਨਹੀਂ ਕੀਤਾ। ਤੇ ਇੱਥੇ ਜਿਹੜੀਆਂ ਸੰਸਥਾ ਆਈਆਂ ਉਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ ਜੀ। ਸਰਕਾਰਾਂ ਵੀ ਆਉਂਦੀਆਂ ਰਹੀਆਂ, ਪਰ ਉਹਨਾਂ ਨੇ ਉਹਨਾਂ ਕੀਤਾ ਕੁਛ ਜਿੰਨਾ ਮੰਨ ਲਓ ਸੰਸਥਾ ਵਾਲਿਆਂ ਨੇ ਕੀਤਾ ਜੀ। ਹਾਂਜੀ।
ਇੱਥੋਂ ਦੇ ਵਿਧਾਇਕ ਸਾਹਿਬ ਨਾਲ ਨਹੀਂ ਗੱਲਬਾਤ ਹੋਈ ਕਿ ਭਾਈ ਹੜ੍ਹਾਂ ਕਾਰਨ ਸਾਡੀਆਂ ਸੜਕਾਂ ਜਿਹੜੀਆਂ ਉਹ ਟੁੱਟ ਗਈਆਂ ਤੇ ਇਹਨਾਂ ਨੂੰ ਦੁਬਾਰਾ ਜੇ ਨਵੀਆਂ ਨਹੀਂ ਬਣਾਉਣੀਆਂ, ਕਮ ਸੇ ਕਮ ਇਹਨਾਂ ਨੂੰ ਰਿਪੇਅਰ ਹੀ ਜਿਹੜਾ ਉਹ ਕੀਤਾ ਜਾਵੇ?
ਜੀ ਵਿਧਾਇਕ ਨੂੰ ਆਖੀਦਾ ਜੀ, ਵਿਧਾਇਕ ਆਖਦੇ ਤੇ ਕੋਈ ਨਹੀਂ ਬਣਾ ਦਿਆਂਗੇ, ਪਰ ਨਹੀਂ ਕੁਛ ਨਹੀਂ। ਮੰਨ ਲਓ ਲਾਰਾ ਲਾ ਕੇ, ਜਿਵੇਂ ਕਿ ਲਾਰਾ ਲਾਉਣ ਵਾਲੀ ਗੱਲ ਹੋ ਜਾਂਦੀ ਆ, ਕੁਛ ਨਹੀਂ ਕਰਦੇ। ਮੰਨ ਲਓ ਭੁੱਲਰ ਸਾਹਿਬ ਤੇ ਆਈ ਇੱਕ ਦੋ ਵਾਰ ਇੱਥੇ ਆ ਜੀ, ਜਿਹੜਾ ਐਮ ਐਲ ਏ ਮੌਕੇ ਦੇ। ਹੁਣ ਕਈਆਂ ਪਿੰਡਾਂ ਦੇ ਖਰਾਬਾ ਤੇ ਪੈ ਗਿਆ ਏ। ਸਾਡਾ ਪਿੰਡ ਮੁੱਠਿਆਂ ਵਾਲਾ, ਸਾਡੇ ਪਿੰਡ ਖਰਾਬਾ ਨਹੀਂ ਹੈ ਜੀ ਪਿਆ। ਸਾਨੂੰ ਪਰਸੋਂ ਅਜੇ ਆਏ ਜਾਂਦੇ ਦਵਾਂ ਖਰਾਬਾ ਵੀ ਕੱਲ੍ਹ ਨੂੰ ਪੈ ਜਾਊਗਾ, ਦੋ ਤਿੰਨ ਦਿਨ ਫੇਰ ਹੋ ਗਿਆ ਜੀ, ਖਰਾਬਾ ਨਹੀਂ ਗਾ ਪਿਆ। ਹਾਂਜੀ, ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਹੀ ਕਰਦੇ ਹਾਂ ਜੇ ਪਾ ਦੇਣਗੇ, ਕਿਉਂਕਿ ਹੁਣ ਤੇ ਲੋੜ ਹੈ ਇਸ ਟਾਈਮ ਤੇ ਪੈਸਿਆਂ ਦੀ, ਕਿਸੇ ਨੇ ਕਣਕ ਬੀਜਣੀ ਹੈ, ਕਿਸੇ ਨੇ ਕੁਛ ਕਰਨਾ ਹੈ। ਇਸ ਕਰਕੇ ਅਸੀਂ ਤੇ ਸਰਕਾਰ ਨੂੰ ਬੇਨਤੀ ਉਹ ਕਰਦੇ ਹਾਂ ਕਿ ਸਾਰਿਆਂ ਨੂੰ ਖਰਾਬਾ ਦਿੱਤਾ ਜਾਵੇ।
ਕੋਈ ਖਰਾਬਾ ਹਜੇ ਮਿਲਿਆ ਨਹੀਂਗਾ?
ਨਹੀਂ ਜੀ, ਅਜੇ ਕਿਸੇ ਨੂੰ ਸਾਡੇ ਪਿੰਡ ਮਿਲਿਆ ਨਹੀਂਗਾ। ਦੋ ਢਾਈ ਸੌ ਘਰ ਹੈ ਜੀ ਪਿੰਡ ਸਾਡੇ ਵਿੱਚ, ਤੇ ਕਿਸੇ ਨੂੰ ਖਰਾਬਾ ਨਹੀਂ ਅਜੇ ਮਿਲਿਆ।
ਕਹਿੰਦੇ ਪੁਲ ਦੀ ਵੀ ਹਾਲਤ ਜਿਹੜੀ ਉਹ ਖਸਤਾ ਹੀ ਹੈ, ਇੱਥੋਂ ਸਕੂਲੀ ਵੈਨਾਂ ਵੀ ਜਿਹੜੀਆਂ ਉਹ ਬੱਚੇ ਲੈ ਕੇ ਲੰਘਦੀਆਂ।
ਹਾਂਜੀ ਜੀ, ਇੱਥੋਂ ਮੰਨ ਲਓ ਵੀ ਮੰਨ ਲਓ ferozpur ਨੂੰ ਜਵਾਕ ਜਾਂਦੇ ਸਕੂਲ, ਵੱਡੇ ਵੱਡੀਆਂ ਜਮਾਤਾਂ ਵਾਲੇ, ਛੋਟੀਆਂ ਜਮਾਤਾਂ ਵਾਲੇ ਮੰਨ ਲਓ ਜਾਂਦੇ ਨੇ, ਜਿਹੜੇ ਪ੍ਰਾਈਵੇਟ ਸਕੂਲ ਪੜ੍ਹਦੇ ਨੇ ਜਵਾਕ, ਤੇ ਉਹਨਾਂ ਨੂੰ ਬਹੁਤ ਦਿੱਕਤ ਵਿਚਾਰੇ ਨੂੰ ਆਉਂਦੀ ਹੈ, ਕਿਉਂਕਿ ਹੁਣ ਮਹੀਨਾ ਦੋ ਮਹੀਨੇ ਪਾਣੀ ਰਿਹਾ ਏ ਤੇ ਜਵਾਕਾਂ ਦੀਆਂ ਬਹੁਤ ਪੜ੍ਹਾਈਆਂ ਖਰਾਬ ਹੋਈਆਂ ਏ। ਜੇ ਮੰਨ ਲਓ ਇਹ ਰਾਹ ਉੱਚਾ ਕਰਕੇ ਬਣਾਇਆ ਜਾਵੇ, ਸੜਕ ਬਣਾਈ ਜਾਵੇ, ਪਾਣੀ ਫਿਰ ਜਿੰਨਾ ਮਰਜ਼ੀ ਭਾਵੇਂ ਆ ਜੇ, ਫਿਰ ਕਿਉਂਕਿ ਸੜਕ ਫਿਰ ਆਵਾਜਾਈ ਚੱਲੀ ਜਾਊਗੀ। ਤੇ ਇਸ ਕਰਕੇ ਉਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਕੋਈ ਰਾਹ ਟੁੱਟੇ ਟਾਟੇ ਨੇ ਸਾਰੇ ਬਣਾਏ ਜਾਣ। ਹਾਂਜੀ।
ਤਾਂ ਬਿਲਕੁਲ ਲੋਕਾਂ ਵੱਲੋਂ ਇਸ ਰੋਡ ਨੂੰ ਬਣਾਉਣ ਦੀ ਜਿਹੜੀ ਮੰਗ ਆ ਉਹ ਕੀਤੀ ਜਾ ਰਹੀ ਹੈ। ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ। ਕਿੰਨੀਆਂ ਕੁ ਪਰੇਸ਼ਾਨੀਆਂ ਜਿਹੜੀਆਂ ਉਹ ਆ ਰਹੀਆਂ ਇਸ ਟਾਈਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਨਿਹਾਲਾ ਲਵੇਰਾ, ਸਰਦਾਰ ਬਲਜਿੰਦਰ ਸਿੰਘ। ਅਸੀਂ ਤਾਂ ਸਾਰਾ ਇਹੋ ਮੰਗਾਂ ਮੰਗਦੇ ਹਾਂ ਵੀ ਮਤਲਬ ਜਿਹੜੀਆਂ ਜਿਹੜੀ ਸੜਕਾਂ ਵਾ, ਸੜਕਾਂ ਟੁੱਟੀਆਂ ਵਾ ਬਹੁਤ ਜ਼ਿਆਦੀਆਂ, ਤੇ ਸੜਕਾਂ ਟੁੱਟੀਆਂ ਦੇ ਵਿੱਚ ਮਤਲਬ ਸਰਕਾਰ ਧਿਆਨ ਨਹੀਂ ਦਿੰਦੀ। ਚਲੋ ਮੁਆਵਜ਼ਾ ਸਾਨੂੰ ਪ੍ਰਤੀ ਆ ਵੀਹ ਹਜ਼ਾਰ ਏਕੜ ਦਾ ਦਿੱਤਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ। ਨਾ ਸਾਨੂੰ ਖੱਜਲ ਖਰਾਬ ਹੋਣਾ ਪਿਆ ਤੇ ਸਾਡੇ ਅਕਾਊਂਟਾਂ ਦੇ ਵਿੱਚ ਸਿੱਧਾ ਡਾਇਰੈਕਟ ਪੈਸੇ ਆਏ ਆ। ਪਰ ਹੁਣ ਇਹ ਗੱਲ ਤਾਂ ਇਹ ਆ ਕਿ ਇਹ ਜਿਹੜੀ ਸੜਕ ਆ, ਇਹ ਸਾਡੇ ਤਿੰਨਾਂ ਚੌਂ ਪਿੰਡਾਂ ਨੂੰ ਚੱਲ ਅਟੈਚ ਹੋ ਕੇ ਤੇ ਕੋਟ ਬੁੱਢੇ ਵਾਲੀ ਸੜਕ ਨੂੰ ਵੱਡੀ ਨੂੰ ਪੈਂਦੀ ਆ, ਤੇ ਉਹਦੇ ਕਾਰਨ ਕਰਕੇ ਮਤਲਬ ਇਹ ਸੜਕ ਇੱਕ ਤਾਂ ਘੱਟ ਤੋਂ ਘੱਟ ਵੀ ਦੋ ਫੁੱਟ ਉੱਚੀ ਕੀਤੀ ਜਾਵੇ, ਇੱਕ ਸਾਈਡਾਂ ਤੇ ਇਹਦੇ ਕੋਈ ਪਾਈਪ ਪੂਪਾ ਇੱਦਾਂ ਦੇ ਵਗੈਰਾ, ਪੁਲ ਵਗੈਰਾ ਜਿੱਦਾਂ ਸੋਹਣਾ ਬਣਾਇਆ ਜਾਵੇ ਕਿ ਮਤਲਬ ਸਾਡੀਆਂ ਜੋ ਧੀਆਂ ਭੈਣਾਂ ਵਾ, ਇਹ ਆਪਣਾ ਆਪ ਲੈ ਕੇ ਚਲੋ ਥੋੜ੍ਹੇ ਥੋੜ੍ਹੇ ਪਾਣੀ ਥਾਣੀ ਆਰ ਪਾਰ ਹੋ ਸਕਦੀਆਂ ਵਾ। ਨਹੀਂ ਤੇ ਸਾਡਾ ਇਹ ਤਿੰਨਾਂ ਪਿੰਡਾਂ ਦੀ ਜੋ ਬਲੋਕਿੰਗ ਆ, ਉਹ ਇਹ ਦੋ ਢਾਈ ਕਿੱਲੇ ਥਾਂ ਜਿਹੜਾ ਵਾ ਇਹ ਆ, ਇਹ ਇੰਨਾ ਜ਼ਿਆਦਾ ਨੁਕਸਾਨ ਹੋ ਸਕਦਾ, ਪੁਲ ਬਹਿ ਵੀ ਸਕਦਾ ਵਾ। ਮਤਲਬ ਤੁਹਾਡੇ ਸਾਹਮਣੇ ਆ, ਕੈਮਰਾ ਮਾਰ ਕੇ ਵੇਖ ਲਓ ਕਿ ਇੰਨਾ ਜ਼ਿਆਦਾ ਨੁਕਸਾਨ ਇਹ ਪੁਲ ਢਹਿ ਚੁੱਕਾ ਵਾ ਤੇ ਬਹੁਤ ਬੰਦੇ ਆਏ ਆ, ਬਹੁਤ ਐਮ ਐਲ ਏ ਸਾਹਿਬ ਵੀ ਸਾਡੇ ਆਏ ਆ, ਦੋ ਤਿੰਨ ਵਾਰੀ ਵੇਖ ਕੇ ਗਏ, ਪਰ ਅਜੇ ਤੀਕ ਤਾਂ ਕੋਈ ਮਤਲਬ ਹੋਇਆ ਨਹੀਂਗਾ। ਟਰਾਲੀ ਮਿੱਟੀ ਆ, ਉਹ ਵੀ ਨਹੀਂ ਪਾ ਸਕੇ। ਜੇ ਸਵੇਰ ਦੇ ਟਾਈਮ ਤੇ ਆਓ ਤੇ ਬੱਚਿਆਂ ਦੀਆਂ ਜਿਹੜੀਆਂ ਗੱਡੀਆਂ ਉਹਦੀਆਂ ਉਹ ਇੱਦਾਂ ਲੱਗਦੀਆਂ ਵੀ ਹੁਣ ਵੀ ਪਲਟ ਗਈ ਤੇ ਹੁਣ ਵੀ ਪਲਟ ਗਈ, ਇੰਨਾ ਰਸਤਾ ਖਰਾਬ ਹੋ ਚੁੱਕਾ।
ਐਮ ਐਲ ਏ ਆਇਆ ਸੀਗਾ ਇੱਥੇ?
ਐਮ ਐਲ ਏ ਸਾਹਿਬ ਆਏ ਆ ਜੀ, ਆਏ ਇੱਧਰ ਨੂੰ ਦੌਰੇ ਤੇ ਰਹਿੰਦੇ ਹੀ ਰਹਿੰਦੇ ਆ, ਇਹਦੀ ਨੰਗੇ ਵੀ ਆ, ਟੱਪੇ ਵੀ ਆ, ਉਹਨਾਂ ਨੂੰ ਵੀ ਪਤਾ ਵਾ ਵੀ ਰਸਤਾ ਖਰਾਬ ਹੋਇਆ ਵਾ। ਹਾਂਜੀ।
ਤੇ ਤੁਸੀਂ ਇਸ ਸੰਬੰਧੀ ਐਮ ਐਲ ਏ ਨਾਲ ਜਾਂ ਸੰਬੰਧਿਤ ਮਹਿਕਮੇ ਨਾਲ ਗੱਲਬਾਤ ਨਹੀਂ ਕੀਤੀ ਭਾਈ ਹੜ੍ਹਾਂ ਤੋਂ ਬਾਅਦ ਪਿੰਡਾਂ ਦੀਆਂ ਸੜਕਾਂ ਦਾ ਜਿਹੜੀ ਹਾਲਤ ਉਹ ਖਸਤਾ ਹੋਈ ਪਈ ਹੈ, ਇਹਨਾਂ ਨੂੰ ਰਿਪੇਅਰ ਜਿਹੜਾ ਕੀਤਾ ਜਾਵੇ ਜਾਂ ਇਹਨਾਂ ਨੂੰ ਨਵੀਆਂ ਬਣਾਈਆਂ ਜਾਣ?
ਜੀ, ਇਹ ਸਟਾਫ ਤਾਂ ਸਾਰਾ ਹੀ ਜੋ ਐਮ ਐਲ ਏ ਸਾਹਿਬ ਉਹ ਵੀ ਆਏ ਆ, ਜੋ ਜੋ ਵੀ ਹੈ ਸਟਾਫ ferozpur ਦਾ ਵਾ, ਸਾਰਾ ਇੱਧਰ ਦੀ ਲੰਘਦਾ ਜੀ।
ਮਤਲਬ ਲੰਘਣ ਦੇ ਬਾਵਜੂਦ ਉਹਨਾਂ ਨੂੰ ਕਹਿਣ ਦੀ ਤਾਂ ਕੋਈ ਗੱਲ ਹੀ ਨਹੀਂ ਆ ਜੀ। ਮਤਲਬ ਜੇ ਅਸੀਂ ਕੋਈ ਬੈਠੇ ਨਹੀਂ ਖਲੋਤੇ ਦੀਦੇ ਤੇ ਜਾ ਖਲੋਤੇ ਤਾਂ ਜ਼ਿਆਦਾ ਨਹੀਂ ਦਿਸ ਦਿਸਦੇ ਉਹਨਾਂ ਨੂੰ। ਮਤਲਬ ਅਸੀਂ ਤਾਂ ਇਹੋ ਚ ਕਹਿੰਦੇ ਆ ਕਿ ਬ- ਜਿੱਦਾਂ ਇਹਨਾਂ ਨੇ ਬਹੁਤ ਬਹੁਤ ਸਰਕਾਰ ਦਾ ਧੰਨਵਾਦ ਕਰਦੇ ਆ ਕਿ ਨਾ ਵੀਹ ਹਜ਼ਾਰ ਪ੍ਰਤੀ ਏਕੜ ਦਾ ਪਾਇਆ ਵਾ, ਉੱਦਾਂ ਹੀ ਆ ਸਾਡੇ ਆ ਮ, ਜਿਹੜੇ ਮ, ਜੋ ਰਸਤੇ ਟੁੱਟੇ ਆ ਤੇ ਉਹਨਾਂ ਨੂੰ ਰਿਪੇਅਰ ਕਰਕੇ ਤੇ ਸੋਹਣੇ ਬਣਾਏ ਜਾਣ, ਤੇ ਜੋ ਬੱਚੇ ਆ ਸਕੂਲ ਦੇ, ਜੋ ਆਵਾਜਾਈ ਆ, ਜਿੱਦਾਂ ਵੀ ਕੋਈ ਰਿਸ਼ਤੇਦਾਰ ਨੂੰ ਜਾਂਦਾ ਵਾ ਜਾਂ ਕਿਵੇਂ ਜਾਂਦਾ ਵਾ, ਉਹ ਆਪਦਾ ਸਹੀ ਸਲਾਮਤ ਜਾਵੇ।
ਤਾਂ ਸਾਡੇ ਨਾਲ ਇੱਥੇ ਅ, ਰਾਹਗੀਰ ਵੀ ਮੌਜੂਦ ਆ। ਅ, ਬਾਈ ਜੀ, ਕਿੰਨੀਆਂ ਕੁ ਪਰੇਸ਼ਾਨੀਆਂ ਜਿਹੜੀਆਂ ਸ- ਸੜਕ ਨੂੰ ਲੈ ਕੇ, ਕਿੰਨੀਆਂ ਕੁ ਪਰੇਸ਼ਾਨੀਆਂ ਡੰਗਲੇ
ਸੜਕ ਨੂੰ ਲਾ ਕੇ ਦੱਸੀ ਵੀਰ ਨੇ ਜਿਹੜੀ ਕੋਈ ਪਰੇਸ਼ਾਨੀ ਹੈਗੀ, ਉਹ ਦੱਸ ਹੀ ਦਿੱਤੀ। ਮਤਲਬ ਕਿ ਸੜਕ ਦੋ ਸਾਲ ਤਿੰਨ ਕੁ ਸਾਲ ਤੋਂ ਪਿਛਲੇ ਤਾਂ ਪਾਣੀ ਤੋਂ ਟੁੱਟੀ ਹੋਈ ਪਹਿਲਾਂ ਹੀ। ਫਿਰ ਜਿੱਦਾਂ ਕੋਈ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਇਹਨੂੰ ਬਣਾਇਆ ਹੀ ਨਹੀਂ ਤੇ ਨਾ ਇਹਨੂੰ ਅਮਲ 'ਚ ਲਿਆਂਦਾ, ਨਾ ਤੁਹਾਨੂੰ ਦੱਸੇ ਭਰੋਸਾ ਹੀ ਦਿੱਤਾ ਇੰਨੇ ਚਿਰ 'ਚ ਬਣ ਜਾਏਗੀ। ਹੋਰ ਜਿਹੜੇ ਚਲੋ ਸਰਕਾਰ ਨੇ ਜੋ ਪਿੱਛੇ ਸਹੂਲਤ ਦਿੱਤੀ ਮਾੜੀ ਚੰਗੀ ਖਰਾਬੇ ਦੀ, ਉਹ ਤਾਂ ਮਿਲ ਗਈ। ਬਾਕੀ ਜਿਹੜੀਆਂ ਮੁੱਢਲੀਆਂ ਲੋੜਾਂ ਹੈ, ਜਿਹੜੀਆਂ ਸੜ- ਸੜਕਾਂ ਜਿਵੇਂ ਹੋਈਆਂ ਹੈ, ਚਾਹੇ ਕੋਈ ਹੋਰ ਦਿੱਕਤਾਂ ਨਿੱਕੀਆਂ ਮੋਟੀਆਂ, ਉਹ ਸਾਡੀਆਂ ਜਿਹੜੀਆਂ ਉਹਨੂੰ ਅਮਲ 'ਚ ਲਿਆਂਦਾ ਜਾਵੇ, ਉਹ ਬਣਾਈਆਂ ਜਾਣ। ਤੇ ਸਾਡੇ ਅਸੀਂ ਤਾਂ ਸਰਕਾਰ ਗਾੜੀ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਮਤਲਬ ਕਿ ਜਿਹੜਾ ਇਹ ਦਰਿਆਈ ਏਰੀਏ ਦੇ ਵਿੱਚ ਚੜ੍ਹ ਕੇ ਜਿੱਥੋਂ ਵੀ ਨੁਕਸਾਨ ਹੋਇਆ ਤੇ ਉਹਨੂੰ ਸਹੀ ਕੀਤਾ ਜਾਵੇ, ਦਰੁਸਤ ਕੀਤਾ ਜਾਵੇ।
ਕਿੰਨਾ ਕੁ ਨੁਕਸਾਨ ਜਿਹੜਾ ਹੜ੍ਹਾਂ ਦੌਰਾਨ ਇਸ ਏਰੀਏ ਵਿੱਚ ਹੋਇਆ ਸੀ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੁੰਦਾ, ਹਰ ਸਾਲ ਹੀ ਜਦੋਂ ਪਾਣੀ ਆਉਂਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ, ਸੜਕਾਂ ਦਾ ਹੋ ਜਾਂਦਾ, ਘਰਾਂ ਦਾ ਹੋ ਜਾਂਦਾ ਹੈ, ਮਤਲਬ ਮਾਲ ਡੰਗਰ ਦਾ ਵੀ ਹੋ ਜਾਂਦਾ ਹੈ, ਮਤਲਬ ਕਿ ਹੋਰ ਚੀਜ਼ਾਂ ਦਾ ਨੁਕਸਾਨ, ਜਿਹੜੀ ਲੋੜਵੰਦ ਚੀਜ਼ਾਂ ਦਾ ਨੁਕਸਾਨ ਹੈ ਉਹ ਇੱਥੇ ਹੁੰਦਾ ਹੀ ਹੁੰਦਾ ਹੈ।
ਤਾਂ ਸਾਡੇ ਨਾਲ ਅ, ਹੋਰ ਵੀ ਲੋਕ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਅ, ਕਿੰਨੀਆਂ ਕੁ ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ? ਕਹਿੰਦੇ ਹਜੇ ਜ਼ਮੀਨਾਂ ਵਿੱਚ ਪਾਣੀ ਵੀ ਜਿਹੜਾ ਜਿਉਂ ਦਾ ਤਿਉਂ ਹੀ ਹਜੇ ਅ, ਖੜਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਵੀ ਆ ਪਾਣੀ ਤਾਂ ਤੁਹਾਡੇ ਸਾਹਮਣੇ ਬਿਲਕੁਲ ਖਲੋ ਰਿਹਾ, ਜ਼ਮੀਨਾਂ ਨੀਵੀਆਂ ਥਾਵਾਂ ਜਿਹੜੇ ਉੱਥੇ ਅਜੇ ਪਾਣੀ ਰੁਕਿਆ ਆ, ਵੀ ਅਗਲੇ ਪਾਸੇ ਨਿਕਾਸ ਨਹੀਂ ਗਾ ਕਿਸੇ ਪਾਸੇ ਵੀ, ਵੀ ਜਿਹੜਾ ਇਹ ਪਾਣੀ ਇੱਥੇ ਪੂਰਾ ਮੰਨ ਲਓ ਅੱਗੇ ਵਾਲੇ ਪਾਸੇ ਉਹ ਰੁਕ ਗਿਆ ਤੇ ਇਹ ਇੱਥੇ ਹੀ ਸੁੱਕਣਾ ਹੈ। ਇਹਦੇ ਨੂੰ ਦਸ ਦਿਨ ਲੱਗ ਜਾਣ, ਵੀਹ ਦਿਨ ਲੱਗ ਜਾਣ, ਮਹੀਨਾ ਲੱਗ ਜੇ, ਇਹਨਾਂ ਪੈਲੀਆਂ ਦੇ ਵਿੱਚ ਹੋ ਸਕਦਾ ਵੀ ਸੌ ਪਰਸੈਂਟ ਕਣਕ ਦੀ ਬਿਜਾਈ ਨਾ ਹੋ ਸਕੇ। ਬਾਕੀ ਜਿਹੜੀ ਆ ਜਿਹੜੇ ਰਸਤੇ ਦੀ ਗੱਲ ਆ, ਅਸੀਂ ਅ, ਭੁੱਲਰ ਸਾਹਿਬ ਨਾਲ ਗੱਲ ਵੀ ਕੀਤੀ ਸੀ ਵੀ ਜਿਹੜੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਸਾਡਾ ਛੇਤੀ ਤੋਂ ਛੇਤੀ ਇਹਦਾ ਹੱਲ ਕੀਤਾ ਜਾਵੇ ਰਸਤੇ ਦਾ। ਮੈਂ ਆਪ ਖੁਦ ਜਾ ਕੇ ਕਹਿ ਕੇ ਵੀ ਆਏ ਸੀ ਤੇ ਉਹਨਾਂ ਨੇ ਵੈਸੇ ਮੈਨੂੰ ਕਿਹਾ ਸੀ ਵੀ ਥੋੜੇ ਟਾਈਮ ਦੇ ਵਿੱਚ ਵਿੱਚ ਇਹ ਮੁਕੰਮਲ ਕਰਵਾ ਦਿਆਂਗੇ ਤੁਹਾਡਾ ਰਸ- ਰਸਤਾ। ਸਾਡੀ ਇੱਕ ਬੇਨਤੀ ਆ ਭੁੱਲਰ ਸਾਹਿਬ ਅੱਗੇ, ਐਮਐਲਏ ਸਾਹਿਬ ਨੂੰ, ਵੀ ਜਿਹੜਾ ਪੁਲ ਇਹ ਦੋ ਫੁੱਟ ਹੋਰ ਉੱਚਾ ਕਰਕੇ ਤੇ ਸਾਈਡਾਂ ਤੇ ਐਂਗਲਾਂ ਲਾਈਆਂ ਜਾਣ ਕਿ ਕੋਈ ਵੀ ਗੱਡੀ ਜਾਂ ਕੁਛ ਵੀ ਇੱਥੇ ਥੱਲੇ ਥੱਲੇ ਪਾਸੇ ਨੂੰ ਨਾ ਉਤਰ ਜੇ ਕਿਤੇ, ਵੀ ਬੱਚਿਆਂ ਦੀਆਂ ਗੱਡੀਆਂ ਲੰਘਦੀਆਂ ਨੇ, ਕਿਸੇ ਮੌਕੇ ਰਾਤ ਬਰਾਤੇ ਕੋਈ ਨੁਕਸਾਨ ਦਾ ਡਰ ਹੁੰਦਾ ਹੈ। ਵੀ ਇਸ ਕਰਕੇ ਵੀ ਇਹ ਪੁਲ ਨੂੰ ਦੋ ਫੁੱਟ ਉੱਚਾ ਕਰਕੇ ਉੱਤੇ ਸੜਕ ਬਣਾ ਕੇ ਸਾਈਡਾਂ ਤੇ ਐਂਗਲਾਂ ਲਾਈਆਂ ਜਾਣ, ਪੁਲ ਦੀ ਪੂਰੀ ਮੁਕੰਮਲ ਤੌਰ ਤੇ ਤਿਆਰੀ ਕੀਤੀ ਜਾਵੇ। ਇਹ ਘੱਟੋ ਘੱਟ ਵੀ ਇੱਥੋਂ ਗੁਰਦੁਆਰਾ ਸਾਹਿਬ ਜੀ ਸਾਹਮਣੇ ਬਹੁਤ ਜ਼ਿਆਦਾ ਪਰੇਸ਼ਾਨ ਆ ਰਹੀ ਹੈ ਸੰਗਤ ਨੂੰ ਲੰਘਣ ਦੇ, ਤੜਕੇ ਅੰਮ੍ਰਿਤ ਵੇਲੇ ਜਦੋਂ ਜਾਂਦੀ ਆ ਉਦੋਂ ਬਹੁਤ ਦਿੱਕਤ ਆਉਂਦੀ ਆ, ਵੀ ਮੋਟਰਸਾਈਕਲ ਤੇ ਵੀ ਔਖਾ ਆ। ਤੁਹਾਨੂੰ ਵੇਂਹਦੇ ਹੀ ਜੇ ਕਿਵੇਂ ਘੱਟਾ ਉੱਡੀ ਜਾਂਦਾ ਤੇ ਬਹੁਤ ਮੰਦਾ ਹਾਲ ਹੈ ਜੀ। ਸਭ ਤੋਂ ਅਸੀਂ ਹੋਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਵੀ ਇਹ ਸੜਕ ਦਾ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ।
ਇਹ ਜਿਹੜਾ ਚਾਰ ਪੰਜ ਪਿੰਡ ਜੋੜਦੀ ਹੈ, ਅਗਲੇ ਪਾਸੇ ਜਾ ਕੇ ਪਿੰਡਾਂ ਦੇ ਵਿੱਚ ਦੀ ਹੋ ਕੇ ਇਹ ਕੋਟ ਬੁੱਢੇ ਵਾਲਾ ਜਿਹੜਾ ਵੱਡਾ ਰੋਡ ਉਹਦੇ ਵਿੱਚ ਵੀ ਇਹ ਪੈ ਜਾਂਦੀ ਹੈ ਜੀ। ਇਸ ਕਰਕੇ ਆਵਾਜਾਈ ਬਹੁਤ ਜ਼ਿਆਦੀ ਹੈ ਤੇ ਜਲਦੀ ਤੋਂ ਜਲਦੀ ਇਹ ਸੜਕ ਦਾ ਕੋਈ ਹੱਲ ਕੱਢਿਆ ਜਾਵੇ ਬਸ।
ਤਾਂ ਬਿਲਕੁਲ ਇਹ ਸਾਡੇ ਨਾਲ ਪਿੰਡ ਵਾਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ ਤੇ ਇਸ ਰੋਡ ਨੂੰ ਲੈ ਕੇ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ ਕਿ ਜਦੋਂ ਹੜ੍ਹ ਆਏ ਸੀਗੇ ਇਹ ਸਾਰੇ ਦਾ ਸਾਰਾ ਰੋਡ ਜਿਹੜਾ ਉਹ ਟੁੱਟ ਗਿਆ ਸੀਗਾ। ਇਸ ਸੜਕ ਦੇ ਉੱਪਰੋਂ ਤਿੰਨ ਤਿੰਨ ਫੁੱਟ ਚਾਰ ਚਾਰ ਫੁੱਟ ਪਾਣੀ ਜਿਹੜਾ ਉਹ ਲੰਘਿਆ ਸੀਗਾ ਤੇ ਇਹ ਪੁਲ ਦੇ ਉੱਪਰ ਅਸੀਂ ਖੜੇ ਹੋਏ ਆ, ਬਿਲਕੁਲ ਲੰਡਾ ਪੁਲ ਆ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਇੱਥੋਂ ਬੱਚਿਆਂ ਦੀਆਂ ਵੈਨਾਂ ਵੀ ਜਿਹੜੀਆਂ ਉਹ ਲੰਘਦੀਆਂ, ਤਾਂ ਕਿਸੇ ਟਾਈਮ ਵੀ ਇੱਥੇ ਕੋਈ ਵੱਡਾ ਹਾਦਸਾ ਜਿਹੜਾ ਉਹ ਵਾਪਰ ਸਕਦਾ। ਸੰਬੰਧਿਤ ਮਹਿਕਮੇ ਅੱਗੇ ਗੁਹਾਰ ਲਗਾਈ ਜਾ ਰਹੀ ਆ, ਇੱਥੋਂ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਅੱਗੇ ਗੁਹਾਰ ਲਗਾਈ ਜਾ ਰਹੀ ਆ ਕਿ ਇਸ ਪੁਲ ਦੇ ਉੱਪਰ ਐਂਗਲਾਂ ਜਿਹੜੀਆਂ ਲਗਾਈਆਂ ਜਾਣ ਤਾਂ ਜੋ ਬੱਚਿਆਂ ਦੀਆਂ ਵੈਨਾਂ ਜਿਹੜੀਆਂ ਲੰਘਦੀਆਂ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਾਦਸਾ ਜਿਹੜਾ ਉਹ ਨਾ ਵਾਪਰ ਜਾਵੇ। ਤਾਂ ਮੇਨ ਜਿਹੜੀ ਮੰਗ ਆ ਪਿੰਡ ਵਾਸੀਆਂ ਦੀ ਕਿ ਇਸ ਰੋਡ ਨੂੰ ਜਿਹੜਾ ਉਹ ਪੱਕਾ ਕੀਤਾ ਜਾਵੇ, ਜੇ ਨਵਾਂ ਨਹੀਂ ਬਣਾਉਣਾ ਤਾਂ ਕਮ ਸੇ ਕਮ ਇਸ ਨੂੰ ਰਿਪੇਅਰ ਜਿਹੜਾ ਉਹ ਕੀਤਾ ਜਾਵੇ, ਕਿਉਂਕਿ ਲੋਕਾਂ ਨੂੰ ਆਉਣ ਜਾਣ ਲੱਗੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ferozpur ਤੋਂ ਕੈਮਰਾਮੈਨ ਰਾਜੀਵ ਦੇ ਨਾਲ ਪਰਮਜੀਤ ਸਖਾਣਾ, punjabi lok channel.